ਸਤਿ ਸ਼੍ਰੀ ਅਕਾਲ। ਅੱਜ ਦੀ ਵਿਸ਼ੇਸ਼ ਖਬਰ। ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਵਿਖੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਆਗੂਆਂ ਵੱਲੋਂ ਹੜ੍ਹ ਪੀੜਤਾਂ ਲਈ ਰਾਹਤ ਕੈਂਪ ਲਗਾਇਆ ਗਿਆ। ਇਹ ਕੈਂਪ ਲਗਾਤਾਰ ਜਾਰੀ ਰਹੇਗਾ। ਆਓ ਸੁਣਦੇ ਹਾਂ ਇਸ ਮੌਕੇ ਆਗੂਆਂ ਨਾਲ ਕੀਤੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜੋ ਡੇਰਾ ਬਾਬਾ ਨਾਨਕ ਵਿਖੇ ਕੈਂਪ ਲਾਇਆ ਗਿਆ ਵਾ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਵਾਸਤੇ, ਤੇ ਜੋ ਬੰਨ੍ਹ ਲੱਗਾ ਵਾ, ਉਹ ਬੰਨ੍ਹ ਵਾਸਤੇ 1200 ਦਾ ਤੋੜਾ ਲੈ ਕੇ ਸ੍ਰੀ ਹਰਗੋਬਿੰਦਪੁਰ ਬਲਾਕ ਤੋਂ ਪਿੰਡ ਭਗਤੂਪੁਰ ਤੇ ਵੱਖ-ਵੱਖ ਪਿੰਡਾਂ ਤੋਂ ਨੌਜਵਾਨ ਆਏ ਆ ਤੇ ਨਾਲ ਬੰਨ੍ਹ ਵਾਸਤੇ ਤੋੜੇ ਵੀ ਲੈ ਕੇ ਆਏ ਆ, ਜਿਹਦੇ ਨਾਲ ਨਾਲ ਜਿੱਥੇ ਹੋਰ ਸੇਵਾ ਚੱਲਦੀ ਆ, ਉੱਥੇ ਬੰਨ੍ਹ ਦੀ ਸੇਵਾ ਵੀ ਨਾਲ ਨਿਰੰਤਰ ਜਾਰੀ ਰਵੇ।
ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ 27 ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਹਰ ਪਿੰਡ, ਹਰ ਗਲੀ, ਹਰ ਘਰ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਪਰਸੋਂ ਅਸੀਂ ਘੋਨੇਵਾਲ ਗਏ ਸੀਗੇ, ਜਿੱਥੇ ਬੰਨ੍ਹ ਬੱਝਣ ਡਿਆ, ਉੱਥੇ ਤੋੜਿਆਂ ਦੀ ਕਾਫੀ ਜ਼ਿਆਦਾ ਜ਼ਰੂਰਤ ਸੀਗੀ। ਸਾਡੇ ਬਲਾਕ, ਜ਼ਿਲ੍ਹੇ ਦਾ ਬਲਾਕ ਸ੍ਰੀ ਹਰਗੋਬਿੰਦਪੁਰ ਹੈ। ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਸੁੱਕੇ ਥਾਂ ਬੈਠੇ ਹੋ, ਜਿੰਨੇ ਤੋੜੇ ਆ ਇਕੱਠੇ ਕਰਕੇ ਲਿਆਓ। ਅੱਜ ਕਰੀਬ 1500 ਦੇ ਕਰੀਬ ਇਹ ਤੋੜਾ ਲੈ ਕੇ ਆਏ ਆ। ਰੋਜ਼ ਨਿਰੰਤਰ ਸਾਡੀ ਇੱਥੇ ਸੇਵਾ ਚੱਲਦੀ ਆ ਤੇ ਅੱਗੇ ਵੀ ਅਸੀਂ ਜਿਹੜੀ ਤੋੜਿਆਂ ਦੀ ਬਾਬਿਆਂ ਨੂੰ ਸੇਵਾ ਉਹ ਨਿਰੰਤਰ ਕਰਦੇ ਰਹਾਂਗੇ। ਤੇ ਨਾਲ ਹੀ ਬੰਨ੍ਹ ਵਾਸਤੇ ਵੀ ਬੇਨਤੀ ਕਰਦੇ ਆ ਕਿ ਜੋ ਵੀ ਉਹਨਾਂ ਨੂੰ ਚੀਜ਼ ਚਾਹੀਦੀ ਆ, ਉਹ ਵੀ ਸਾਡੀ ਯੂਨੀਅਨ ਨੂੰ ਬੋਲ ਸਕਦੇ ਆ, ਉਹਨਾਂ ਵਾਸਤੇ ਵੀ ਅਸੀਂ ਹਾਜ਼ਰ ਆ। ਬਾਕੀ ਆਉਣ ਜਾਣ ਵਾਲੇ ਜੀਆਂ ਵਾਸਤੇ ਅਸੀਂ ਲੰਗਰ ਲਾਇਆ ਤੇ ਜਿਹੜਾ ਬਾਹਰੋਂ ਰਸਦ ਆਉਂਦੀ ਆ, ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਭਾਈ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਭੇਜੋ। ਅਸੀਂ ਤੁਹਾਡੇ ਜਰੀਏ, ਮੀਡੀਆ ਦੇ ਜਰੀਏ ਦੱਸਣਾ ਚਾਹੁੰਦੇ ਹਾਂ, ਵੇਖੋ ਸੜਕ ਦੇ ਉੱਤੇ ਜਿਨ੍ਹਾਂ ਨੂੰ ਕੋਈ ਲੋੜ ਨਹੀਂ, ਉੱਥੇ ਰਾਸ਼ਨ ਵੰਡਿਆ ਜਾ ਰਿਹਾ। ਤੁਸੀਂ ਉਧਰ ਨੂੰ ਕਰਕੇ ਫੋਟੋ ਲਓ ਜੀ, ਫਾਇਦਾ ਚੁੱਕ ਰਹੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੋਂ ਆਈ ਆ, ਪਾਣੀ ਦੇ ਵਿੱਚ ਜਿਹੜੇ ਜੀ ਭਿੱਜੇ ਆ, ਉਹਨਾਂ ਨੂੰ ਪਹੁੰਚਾਈ ਜਾਏ। ਇਹ ਸਾਡੀ ਤੁਹਾਡੇ ਅੱਗੇ ਬੇਨਤੀ ਆ ਔਰ ਲੋਕਾਂ ਅੱਗੇ ਬੇਨਤੀ ਆ ਕਿ ਜੋ ਸੁੱਕੇ 'ਚ ਖੜੇ ਹੋ, ਏਦਾਂ ਬਾਹਰੋਂ ਆਈ ਰਸਦ ਨੂੰ ਨਾ ਛੀਨੋ। ਜਿਹੜੇ ਅੱਜ ਸਾਡੇ ਭਰਾ ਗਿੱਲੇ ਥਾਂ ਬੈਠੇ ਆ, ਜਿਨ੍ਹਾਂ ਦੇ ਉੱਪਰ ਸਹੀ ਮੁਸੀਬਤ ਆਈ ਆ, ਉਹਨਾਂ ਤੱਕ ਰਾਸ਼ਨ ਪਹੁੰਚਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਆ ਡੇਰਾ ਬਾਬਾ ਨਾਨਕ ਦਾ ਜਿਹੜਾ ਫਤਿਹਗੜ੍ਹ ਚੂੜੀਆਂ ਚੌਂਕ ਆ, ਉੱਥੇ ਅਸੀਂ ਇੱਕ ਰਾਹਤ ਕੈਂਪ ਲਾਇਆ, ਜਿਹੜਾ 7 ਤਰੀਕ ਤੋਂ ਅਸੀਂ ਸ਼ੁਰੂ ਕੀਤਾ ਸੀਗਾ ਤੇ ਅੱਜ 9 ਤਰੀਕ ਹੋ ਗਈ ਹੈ, ਤੀਜਾ ਦਿਨ ਆ ਇਹਨੂੰ। ਇਹ ਰਾਹਤ ਕੈਂਪ ਲਾਉਣ ਦਾ ਸਾਡਾ ਜਿਹੜਾ ਸੰਗਤ ਜੀ ਮੁੱਖ ਮਕਸਦ ਸੀਗਾ ਕਿ ਜਿਹੜਾ ਦੇਸ਼ਾਂ ਵਿਦੇਸ਼ਾਂ ਤੋਂ, ਰਾਜਸਥਾਨ ਚੋਂ, ਹਰਿਆਣੇ ਚੋਂ, ਯੂਪੀ ਚੋਂ, ਇਧਰੋਂ ਜੰਮੂ ਵੱਲੋਂ ਬਹੁਤ ਸਾਰੀ ਜਿਹੜੇ ਦਾਨੀ ਲੋਕ ਨੇ ਦਿੱਲੀ ਤੋਂ, ਉਹ ਸੇਵਾ ਲੈ ਕੇ ਆ ਰਹੇ ਨੇ ਤੇ ਉਹਨਾਂ ਨੂੰ ਸਹੀ ਉਹਨਾਂ ਦੀ ਸੇਵਾ ਜਿਹੜੀ ਆ, ਸਮੱਗਰੀ ਜਿਹੜੀ ਆ, ਉਹ ਸਹੀ ਟਿਕਾਣੇ ਪਹੁੰਚੇ, ਲੋੜਵੰਦ ਤੱਕ ਪਹੁੰਚੇ। ਉਹ ਸਾਡੇ ਕੋਲ ਇੱਥੇ ਆਉਂਦੇ ਆ, ਸਾਡੇ ਸਾਥੀ ਉਹਨਾਂ ਨੂੰ ਨਾਲ ਲੈ ਕੇ ਤੇ ਉਹ ਲੋੜਵੰਦਾਂ ਤੱਕ ਲੈ ਕੇ ਜਾਂਦੇ ਆ ਤੇ ਉਹਨਾਂ ਨੂੰ ਇਹ ਅਸਲ ਲੋੜਵੰਦਾਂ ਨੂੰ ਜਿਹੜਾ ਉਹ ਸਮਾਨ ਦਿੱਤਾ ਜਾ ਰਿਹਾ। ਵੇਖੋ ਜੀ, ਇਹ ਜਿਹੜਾ ਇਲਾਕਾ ਆ, ਲਗਭਗ 100% ਇੱਥੇ ਜਿਹੜੀ ਆ ਕਿਸਾਨਾਂ ਦੀ ਫਸਲ ਜਿਹੜੀ ਤਬਾਹ ਹੋ ਗਈ ਆ। ਕੱਲੀ ਫਸਲ ਹੀ ਨਹੀਂ ਤਬਾਹ ਹੋਈ, ਇੱਥੇ ਪਸ਼ੂਆਂ ਦਾ ਬਹੁਤ ਵੱਡਾ ਪੱਧਰ ਤੇ ਨੁਕਸਾਨ ਹੋਇਆ ਤੇ ਮਕਾਨਾਂ ਦਾ, ਮਕਾਨ ਬਹੁਤ ਜ਼ਿਆਦਾ ਨੁਕਸਾਨੇ ਗਏ ਨੇ।